ਜੈਸਾ ਕਿ ਅਸੀਂ ਦੱਸ ਚੁੱਕੇ ਹਾਂ, ਆਪਣੀ ਜਿਹੜੀ ਹੈ 17ਵੀਂ ਯਾਤਰਾ ਹੈ ਸ਼੍ਰੀ ਹੇਮਕੁੰਟ ਸਾਹਿਬ ਦੀ। ਜੀ ਪੁਲ ਤੋਂ ਪਹਿਲਾਂ ਜੋ ਆਪਾਂ ਨੂੰ ਗੱਡੀਆਂ ਮਿਲ ਜਾਂਦੀਆਂ, ਤਕਰੀਬਨ 4 ਕਿਲੋਮੀਟਰ ਜਿਹੜੇ ਆ ਗੱਡੀਆਂ ਲੈ ਕੇ ਜਾਂਦੀਆਂ ਆਪਾਂ ਨੂੰ। ਫਿਰ ਅੱਗੇ 10 ਕਿਲੋਮੀਟਰ ਜਿਹੜਾ ਪਹਿਲੇ ਦਿਨ ਚੜ੍ਹਾਈ ਕਰਨੀ ਹੁੰਦੀ ਹੈ। ਫਿਰ ਅਸੀਂ ਗੋਬਿੰਦ ਧਾਮ ਪਹੁੰਚ ਜਾਂਦੇ ਹਾਂ ਤੇ ਗੋਬਿੰਦ ਧਾਮ ਤੋਂ ਫਿਰ ਅਗਲੇ ਦਿਨ 6 ਕਿਲੋਮੀਟਰ ਦੀ ਚੜ੍ਹਾਈ ਜਿਹੜੀ ਆ ਅਗਲੇ ਦਿਨ ਕਰਨੀ ਪੈਂਦੀ ਹੈ। ਸੋ ਇੱਥੇ 35 ਕੁ ਰੁਪਏ ਜਿਹੜੇ ਆ ਲੱਗਦੇ ਆ ਤੇ ਆਪਾਂ ਹੁਣ ਗੱਡੀ 'ਚ ਜਾਵਾਂਗੇ, ਫਿਰ ਅੱਗੇ ਦੇਖਦੇ ਹਾਂ ਅੱਗੇ ਦਾ ਕੀ ਬਣਦਾ ਸਿਸਟਮ। ਪਹਾੜਾਂ ਦੀ ਚਿੜੀ ਦਿਖਾਉਂਦੇ ਆ ਤੁਹਾਨੂੰ। ਇਹ ਆਹ ਦੇਖੋ, ਉਸ ਵਾਲੀ ਗੱਲ ਨਹੀਂ, ਪਰ ਆਹ ਦੇਖੋ ਯਾਤਰਾ ਤੇ ਚੱਲੇ ਨੇ ਦੋ ਕਾਰਟੂਨ ਟਾਈਪ ਦੇ ਬੰਦੇ। ਇਹਨਾਂ ਨੂੰ ਦੇਖੋ, ਕੌਣ ਕਹਿ ਦੇਗਾ ਇਹ ਗੁਰਦੁਆਰਿਆਂ 'ਚ ਚੱਲੇ ਨੇ। ਸਿਰ ਤੇ ਜਰਾਬਾਂ, ਥੱਲੇ ਕੱਛੇ, ਟੁੱਟੀਆਂ ਬਨੈਣਾਂ ਤੇ ਬਸ ਇਹੋ ਜਿਹੇ ਹਾਲ ਹੈ ਇਹਨਾਂ ਦੇ। ਹਾਂਜੀ, ਤੇ ਆਪਾਂ ਕਾਫੀ ਦੇਰ ਵੇਟ ਕੀਤਾ ਪਰ ਗੱਡੀ ਮਿਲੀ ਨਹੀਂ। ਸੋ ਅਸੀਂ ਡਿਸਾਈਡ ਕੀਤਾ ਕਿ ਅਸੀਂ ਹੁਣ ਬਾਈਕ ਤੇ ਹੀ ਜਾਵਾਂਗੇ। ਸੋ ਆਪਣੀ ਬਾਈਕ ਕਰ ਲਈ ਆਪਾਂ ਰੈਡੀ ਤੇ ਆਪਾਂ ਹੁਣ ਨਿਕਲਣ ਲੱਗੇ ਹਾਂ। ਕਾਫੀ ਦੇਰ ਵੇਟ ਕਰਨ ਤੋਂ ਬਾਅਦ ਜਿਹੜੀ ਗੱਡੀ ਨਾ ਮਿਲਣ ਕਰਕੇ ਅਸੀਂ ਬਾਈਕ ਤੇ ਹੀ ਚੱਲੇ ਹਾਂ।
ਨੰਬਰ ਨੋਟ ਕਰ ਰਿਹਾ ਮੈਂ, ਚੱਲ।
ਹੋ ਗਿਆ।
ਆਪਾਂ ਬਾਈਕ ਤੇ ਜਾ ਰਹੇ ਸੀਗੇ ਆਪਣਾ ਪੁਲਨਾ ਤੱਕ, ਕਿਉਂਕਿ ਗੱਡੀਆਂ ਮਿਲ ਨਹੀਂ ਰਹੀਆਂ ਸੀ। ਤੇ ਉੱਥੇ ਸਾਨੂੰ ਦੋ ਬੰਦੇ ਹੋਰ ਮਿਲੇ, ਉਹ ਕਹਿੰਦੇ ਯਾਰ ਸਾਨੂੰ ਛੱਡ ਆ ਯਾਰ, ਕਿਉਂਕਿ ਕੋਈ ਚੀਜ਼ ਮਿਲ ਨਹੀਂ ਰਹੀ। ਸੋ ਮੈਂ ਇੱਕ ਵਾਰ ਤੇ ਲਾ ਆਇਆ ਦੋ ਬੰਦੇ, ਤੇ ਹੁਣ ਦੁਬਾਰਾ ਚੱਲਿਆ। ਤੁਹਾਨੂੰ ਦਿਖਾ ਦਿੰਦਾ ਉੱਪਰੋਂ ਦੀ ਵਿਊ ਕਿਹੋ ਜਿਹਾ। ਤੇ ਉਹ ਥੱਲੇ Gurudwara ਸਾਹਿਬ ਦੀਆਂ ਬਿਲਡਿੰਗਾਂ ਨੇ, ਥੱਲੇ ਦੇਖ ਸਕਦੇ ਹੋ ਹੋਟਲ ਵਗੈਰਾ ਬਣੇ ਹੋਏ ਨੇ। ਤੇ ਉੱਥੋਂ ਜਿਹੜੀਆਂ ਗੱਡੀਆਂ 4 ਕਿਲੋਮੀਟਰ ਆਉਂਦੀਆਂ। ਤੇ ਇਹ ਆਪਣੀ ਬਾਈਕ ਆ। ਸੋ ਜਿਹੜੇ ਕਈ ਬੰਦੇ ਜਿਹੜੇ ਥੱਲੜੇ ਵਾਲਾ 4 ਕਿਲੋਮੀਟਰ ਵੀ ਪੈਦਲ ਹੀ ਆਉਂਦੇ ਨੇ। ਬੜਾ ਔਖਾ ਹੈ ਵੈਸੇ ਕੰਮ, ਕਿਉਂਕਿ ਨਾ ਕਾਫੀ ਲੰਬਾ ਪੈਂਡਾ ਪੈ ਜਾਂਦਾ ਤੇ ਉਹ ਥੱਲੋਂ ਦੀ ਜਿਹੜਾ ਪੈਦਲ ਚੱਲ ਕੇ ਆਉਣਾ ਬਹੁਤ ਮੁਸ਼ਕਲ ਹੈ। ਹੁਣ ਮੈਂ ਵਾਪਸ ਜਾ ਰਿਹਾ ਤੇ ਜਿਹੜੇ ਆ ਦੋ ਬੰਦੇ ਰਹਿ ਗਏ ਆ, ਉਹਨਾਂ ਨੂੰ ਲੈ ਕੇ ਆਉਣਾ, ਫਿਰ ਆਪਾਂ ਜਿਹੜੀ ਆ ਪੈਦਲ ਚੜ੍ਹਾਈ ਸ਼ੁਰੂ ਕਰਾਂਗੇ। ਸੋ ਆਪਣੇ ਬੰਦੇ ਜਿਹੜੇ ਉਹ ਆ ਗਏ ਆ। ਜਾਣਾ? ਅੱਛਾ, ਜਾਣਾ ਪੈਣਾ। ਲੋ ਜੀ, ਆਪਾਂ ਨੇ ਇੱਥੇ ਬਾਈਕ ਖੜੀ ਕਰਤੀ ਹੈ ਪਾਰਕਿੰਗ ਤੇ, ਤੇ ਪੁਲਨਾ ਵਿਲੇਜ ਆ, ਤਕਰੀਬਨ 4 ਕਿਲੋਮੀਟਰ ਅਸੀਂ ਆ ਗਏ ਹਾਂ। ਤੇ ਇਹ ਹੈ ਜੀ ਸਾਹਮਣੇ ਪੁਲਨਾ ਵਿਲੇਜ। ਇੱਥੋਂ ਹੁਣ ਅਸੀਂ ਪੈਦਲ ਜਾਵਾਂਗੇ। ਸੋ ਇੱਥੇ ਰਜਿਸਟ੍ਰੇਸ਼ਨ ਜਿਹੜਾ ਉਹ ਚੈੱਕ ਕਰਾਉਣਾ ਪੈਣਾ, ਫਿਰ ਅੱਗੇ ਜਾਣਾ ਪੈਣਾ।
10 ਵਜੇ ਕੇ 2 ਮਿੰਟ।
ਹਾਂਜੀ, 10:02 ਤੇ ਅਸੀਂ ਜਿਹੜੀ ਹੈ ਪੈਦਲ ਚੜ੍ਹਾਈ ਸ਼ੁਰੂ ਕਰਨ ਲੱਗੇ ਹਾਂ। ਬਾਈਕ ਅਸੀਂ ਪਾਰਕਿੰਗ 'ਚ ਖੜੀ ਕਰਤੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਟਾਈਮ ਦੇਖ ਲਓ ਜੀ, 10:02 ਹੋ ਗਏ। ਤੇ ਇਹ ਹੈ ਜੀ ਪੁਲਨਾ ਵਿਲੇਜ। ਸੋ ਇੱਥੇ ਜਿਹੜੀ ਆਸ-ਪਾਸ ਤੁਸੀਂ ਦੇਖ ਲਓ ਜਿਹੜੀ ਆਬਾਦੀ ਹੈ, ਉਹ ਪਹਿਲਾਂ ਥੱਲੇ ਰਹਿੰਦੇ ਸੀ ਸਾਰੇ। ਜਦੋਂ 2013 'ਚ ਬਾੜ ਆਈ ਨਾ, ਤੇ ਸਾਰਾ ਉੱਜੜ ਗਿਆ ਸੀ। ਆਹ ਦੇਖੋ ਪਿੰਡ ਜਿਹੜਾ ਹੈ ਨਾ, ਪੱਥਰਾਂ ਨੇ ਸਾਰਾ ਉਜਾੜਤਾ ਸੀ। ਬਹੁਤ ਵਧੀਆ ਪਿੰਡ ਸੀਗਾ। ਸੋ ਫਿਰ ਇਹ ਸਾਰੇ ਦੇ ਸਾਰੇ ਜਿਹੜੇ ਸੀ ਉਸ ਤੋਂ ਬਾਅਦ ਹੌਲੀ ਹੌਲੀ ਮਾਈਗ੍ਰੇਟ ਹੋ ਕੇ ਉੱਚੀ ਪਹਾੜੀ ਤੇ ਆ ਗਏ ਨੇ ਤੇ ਸਾਰੇ ਦੇ ਸਾਰੇ ਉੱਪਰ ਆ ਗਏ ਨੇ ਹੁਣ। ਸੋ ਇੱਥੋਂ ਦੀ ਘੋੜੇ ਖੱਚਰ ਜਿਹੜੇ ਆ ਸਾਰੇ ਅਵੇਲੇਬਲ ਹੈ ਤੇ ਅਸੀਂ ਜਾ ਸਕਦੇ ਹਾਂ। ਦੇਖੋ ਅਸੀਂ ਹੁਣ ਸ਼ੁਰੂਆਤ ਜਿਹੜੀ ਆ ਕੀਤੀ ਆ, ਥੋੜੇ ਜਿਹੇ ਕਦਮ ਚੱਲਾਂਗੇ, ਨਾਲ ਹੀ ਆਪਾਂ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਏਗਾ, ਪਰ ਥੋੜਾ ਹੌਸਲਾ ਰੱਖਾਂਗੇ, ਫਿਰ ਆਪਾਂ ਜਿਹੜਾ ਠੀਕ ਹੋ ਜਾਏਗਾ। ਦਿਨ ਹੈਗਾ ਜੀ ਪਹਿਲਾ, ਹਲੇ ਗੰਦਗੀ ਤੇ ਸ਼ਾਇਦ ਨਾ ਹੀ ਮਿਲੇ, ਪਰ ਕੋਈ ਪਤਾ ਨਹੀਂ ਹੈ, ਸਾਡੇ ਵਰਗੇ ਅੱਗੇ ਪਾਉਂਦੇ ਜਾ ਰਹੇ ਹੋਣ। ਰਸਤੇ ਵਿੱਚ ਛੋਟੀਆਂ-ਮੋਟੀਆਂ ਦੁਕਾਨਾਂ ਜ਼ਰੂਰ ਮਿਲਣਗੀਆਂ, ਤੁਸੀਂ ਆਪਣਾ ਜ਼ਰੂਰੀ ਖਾਣ ਪੀਣ ਦਾ ਸਮਾਨ। ਇੱਕ ਉਹ ਸਾਹਮਣੇ ਮੰਦਿਰ ਬਣਾਇਆ ਪਿੰਡ ਵਾਲਿਆਂ ਨੇ, ਆਹ ਦੇਖੋ ਸ਼ਿਵ ਜੀ ਦਾ ਮੰਦਿਰ ਬਣਾਇਆ ਹੋਇਆ। ਸੋ ਪਿੰਡ ਵਾਲਿਆਂ ਦੀ ਸ਼ਰਧਾ ਜਿਵੇਂ। ਤਕਰੀਬਨ ਅੱਧੇ ਘਰ ਤੇ ਖਾਲੀ ਨੇ ਇਹਨਾਂ ਚੋਂ, ਕਿਉਂਕਿ ਇਹ ਸਾਰੇ ਉੱਪਰ ਆ ਗਏ ਨੇ, ਇਹਨਾਂ ਨੂੰ ਹੁਣ ਡਰ ਹੈ ਕਿ ਕਿਤੇ ਦੁਬਾਰਾ ਪਾਣੀ ਨਾ ਆ ਜਾਏ। ਦੇਖੋ ਕਿਆ ਬਾਤ ਹੈ, ਇਹ ਗੁਲਾਬ ਦਾ ਫੁੱਲ ਦੇਖੋ ਕਿੰਨਾ ਸੋਹਣਾ ਇੱਥੇ।
ਪਹਿਲਾਂ ਜਿਹੜਾ ਪੁਲਾਂ ਤੱਕ ਵੀ ਪੈਦਲ ਆਉਣਾ ਪੈਂਦਾ ਸੀਗਾ, ਜਿਹੜਾ 3 ਤੋਂ 4 ਕਿਲੋਮੀਟਰ ਰਸਤਾ ਸੀ, ਪਰ ਹੁਣ ਜਿਹੜਾ ਇੱਥੋਂ ਤੱਕ, ਹੁਣ ਜਿਹੜੀ ਇੱਥੋਂ ਤੱਕ ਸੜਕ ਬਣ ਗਈ ਹੈ, ਸੋ ਇਸ ਕਰਕੇ ਕਾਫੀ ਸੌਖਾ ਹੋ ਗਿਆ। ਇਹ ਜੋ ਹੈ ਜੀ, ਇਹ ਸੇਬਾਂ ਦਾ ਪੇੜ। ਸੋ ਸੇਬ ਵਾਲੇ ਲੱਗੇ ਹੀ ਨੇ ਛੋਟੇ ਛੋਟੇ, ਤੁਹਾਨੂੰ ਦਿਖਾ ਦਿੰਦੇ। ਦੇਖੋ ਜੀ, ਇਹ ਸੇਬ, ਸੋ ਇੱਥੇ ਵੀ ਸੇਬ ਹੋ ਜਾਂਦੇ ਨਾਲੇ ਅਗਸਤ ਸਤੰਬਰ ਦੇ ਵਿੱਚ ਜਾ ਕੇ ਆਣਗੇ। ਹਲੇ ਤੇ ਹੁਣ ਗੋਲੀ ਲੱਗੀ ਹੈ ਇਹਦੇ ਤੇ, ਛੋਟੇ ਛੋਟੇ ਨੇ। ਥੱਲੇ ਵੀ ਪਿੰਡ ਵਾਲਿਆਂ ਨੇ ਲਾਏ ਨੇ ਸੇਬਾਂ ਦੇ ਪੇੜ, ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਸੇਬਾਂ ਦੇ ਪੇੜ ਨੇ। ਇੱਥੋਂ ਦੇ ਜਿਹੜੇ ਡੰਗਰ ਆ ਤੁਸੀਂ ਦੇਖ ਸਕਦੇ ਹੋ, ਗਾਵਾਂ ਛੋਟੀਆਂ ਛੋਟੀਆਂ ਨੇ, ਕਾਫੀ ਹਾਈਟ ਘੱਟ ਹੈ। ਦੇਖੋ, ਇਹ ਅਵਾਰਾ ਇਦਾਂ ਹੀ ਘੁੰਮਦੀਆਂ ਰਹਿੰਦੀਆਂ ਤੇ ਜੋ ਇਹਨਾਂ ਦਾ ਦਿਲ ਕਰਦਾ ਉਹ ਖਾ ਲੈਂਦੀਆਂ। ਜਦੋਂ ਪੈਦਲ ਰਸਤਾ ਹੁੰਦਾ ਸੀ ਨਾ, ਤੇ ਸਾਰੇ ਘਰ ਥੱਲੇ ਹੁੰਦੇ ਸੀ, ਤੇ ਹੁਣ ਸਾਰੇ ਉੱਪਰ ਆ ਗਏ ਨੇ। ਇਹ ਦੇਖ ਲਓ ਜੀ, ਇੱਥੇ ਮਕਾਨ ਕਿਵੇਂ ਬਣਾਉਂਦੇ ਨੇ, ਬਲੋਕ ਲਗਾਏ ਨੇ ਦੇਖੋ ਬਣਾ ਬਣਾ ਕੇ। ਉਹ ਦੇਖੋ ਸੀਮੈਂਟ ਪਾਉਣ ਲੱਗੇ ਨੇ ਇਹਦੇ 'ਚ, ਚਾਦਰਾਂ ਨਾਲ ਸ਼ਟਰਿੰਗ ਕਰਨਗੇ ਪਹਿਲਾਂ ਪੈਪ ਪਾ ਕੇ, ਫਿਰ ਜਿਹੜੇ ਪੈਪ ਕੱਢ ਲੈਣਗੇ। ਕਈ ਬੰਦੇ ਚਾਦਰਾਂ ਕੱਢ ਲੈਂਦੇ ਨੇ, ਕਈਆਂ ਦੀਆਂ ਲੱਗੀਆਂ ਰਹਿੰਦੀਆਂ ਦੁਬਾਰਾ। ਬਹੁਤ ਔਖਾ ਹੈ ਬਈ। ਇਹ ਬਲੋਕ ਬਣਾਏ ਨੇ ਇਹਨਾਂ ਨੇ, ਸ਼ਾਇਦ ਇੱਥੇ ਹੀ ਬਣਾਏ ਹੋਣਗੇ, ਉਹ ਬਣਾਏ ਨੇ। ਪਰ ਜੀ ਗੱਡੀਆਂ ਆਉਂਦੀਆਂ ਨੇ ਇੱਥੋਂ ਤੱਕ, ਇੱਥੋਂ ਘੋੜੇ ਖੱਚਰ ਮਿਲ ਜਾਂਦੇ ਨੇ, ਤਕਰੀਬਨ 4 ਕਿਲੋਮੀਟਰ ਤੱਕ ਗੱਡੀਆਂ ਆ ਜਾਂਦੀਆਂ ਨੇ। ਉਸ ਤੋਂ ਬਾਅਦ ਫਿਰ ਅੱਗੇ ਜਿਹੜੀ ਹੈ ਪੈਦਲ ਚੜ੍ਹਾਈ ਆਪਾਂ ਨੂੰ ਜਿਹੜੀ ਹੈ ਸ਼ੁਰੂ ਕਰਨੀ ਪੈਂਦੀ ਹੈ। ਸੋ ਇੱਥੋਂ ਦੀ ਪੈਦਲ ਚੜ੍ਹਾਈ ਜਿਹੜੀ ਹੈ ਮੇਨ ਸ਼ੁਰੂ ਹੋ ਜਾਂਦੀ ਹੈ। ਵੈਸੇ ਬਾਈਕਾਂ ਸਾਡੇ ਤੋਂ ਅੱਧਾ ਕਿਲੋਮੀਟਰ ਪਿੱਛੇ ਖੜੀਆਂ ਕਰਵਾ ਲਈਆਂ ਉਹਨਾਂ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਨਜ਼ਾਰੇ ਹੀ ਨਜ਼ਾਰੇ ਨੇ। ਉਹ ਸਾਹਮਣੇ ਜਿਹੜਾ ਝਰਨਾ ਚੱਲਦਾ ਪਿਆ, ਪਰਮਾਨੈਂਟ ਹੀ ਚੱਲਦਾ ਹੀ ਰਹਿੰਦਾ, ਹੋ ਸਕਦਾ ਸਰਦੀਆਂ 'ਚ ਬੰਦ ਹੋ ਜਾਂਦਾ ਏ। ਤੇ ਥੱਲੇ ਜਿਹੜੀ ਹੈ ਉਹ ਦੇਖੋ ਨਦੀ ਜਿਹੜੀ ਆ ਉੱਪਰੋਂ ਆ ਰਹੀ ਹੈ ਹੇਮਕੁੰਟ ਸਾਹਿਬ ਵਾਲੇ ਪਾਸੋਂ ਦੀ, ਤੇ ਲਗਾਤਾਰ ਚੱਲ ਹੀ ਰਹੀ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਪਾਤਾਲਾ ਪਤਾਲ ਲਖ ਆਗਾਸਾ ਅਗਾਸ, ਓੜਕ ਓੜਕ ਭਾਲ ਥਕੈ ਵੇਦ ਕਹੈ ਇੱਕ ਬਾਤ। ਸੋ ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ। ਹਾਂਜੀ, ਤਾਂ ਲਿਖੇ ਨੇ ਜੀ ਇੱਥੋਂ ਦੇ ਰੇਟ। ਜਿਨ੍ਹਾਂ ਨੇ ਦੇਖੋ ਪੁਲਨਾ ਤੋਂ ਘਾਂਗਰੀਆ ਜਾਣਾ, 60 ਕਿਲੋ ਤੱਕ ਦਾ 1500 ਰੁਪਏ, 1600 ਟੋਟਲ। 100 ਕਿਲੋ ਤੱਕ ਦਾ ਜਿਹੜਾ weight ਹੈ ਇੰਨਾ, ਤੇ ਇਸ ਤਰ੍ਹਾਂ ਜੋ ਹੈ ਤੁਸੀਂ ਆਪਣਾ ਵਜਨ ਵਗੈਰਾ ਲੈ ਕੇ ਜਾ ਸਕਦੇ ਹੋ। ਉੱਪਰ ਕਾਂਡੀਆਂ ਦਾ, ਖੱਚਰਾਂ ਦਾ, ਸਾਰਿਆਂ ਦਾ ਰੇਟ ਲਿਖਿਆ ਹੋਇਆ। ਤੇ ਸੋ ਜਿਨ੍ਹਾਂ ਨੇ ਪੈਦਲ ਜਾਣਾ ਉਹ ਆਪਣਾ ਪੈਦਲ ਜਾਂਦੇ ਨੇ। ਚੜ੍ਹਾਈ ਤਾਂ ਤਿੱਖੀ ਹੈ, ਪਰ ਹੌਸਲੇ ਬੁਲੰਦ ਹੋਣੇ ਚਾਹੀਦੇ ਆ। ਇਹਦੇ 'ਚ ਨਾ ਹੀ ਜ਼ੋਰ ਦੀ ਲੋੜ ਆ, ਨਾ ਤਾਕਤਾਂ ਦੀ। ਲੋ ਜੀ, ਇਹ ਛੋਟੂ ਵੀ ਹਿੰਮਤ ਮਾਰ ਰਿਹਾ ਦੇਖੋ।
ਤੇਜ਼ ਆ ਪੂਰਾ। ਤੇ ਛੋਟੂ, ਕੀ ਹਾਲ ਹੈ ਤੇਰੇ?
क्या बढ़िया अंकल।
ਅਰੇ ਚੀਜੀ ਹਲਾ।
Thank you बोल।
Welcome. ਤੂੰ ਤਾਂ ਬੜਾ ਤੇਜ਼ ਆ ਯਾਰ, ਮੈਨੂੰ ਵੀ ਲੈ ਜਾ ਨਾਲ। ਵਾਹ ਜੀ ਵਾਹ।
ਵਧੀਆ ਨਾ ਜੰਗਲ।
ਵਾਹਿਗੁਰੂ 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 ਗੁਰੂ ਗੁਰੂ ਵਾਹਿਗੁਰੂ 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 ਵਾਹਿਗੁਰੂ। ਲੋ ਜੀ, ਆਪਾਂ ਆ ਗਏ ਹਾਂ ਹੁਣ ਜੰਗਲ ਚੱਟੀ ਤੇ ਤਕਰੀਬਨ ਜਿਹੜਾ ਹੈ ਪੈਦਲ ਦਾ ਰਸਤਾ 2 ਤੋਂ 3 ਕਿਲੋਮੀਟਰ ਵਾਲੇ ਆਏ ਆ ਮੇਰੇ ਖਿਆਲ। ਲੋ ਜੀ, ਜੰਗਲ ਚੱਟੀ, ਇੱਥੇ ਦੁਕਾਨਾਂ ਮਿਲ ਜਾਣਗੀਆਂ ਤੁਹਾਨੂੰ, ਖਾਣ ਪੀਣ ਦਾ ਸਮਾਨ ਮਿਲ ਜਾਏਗਾ ਤੇ ਇੱਥੇ ਤੁਸੀਂ ਆਪਣਾ ਛੋਟਾ ਮੋਟਾ ਸਮਾਨ ਜਿਹੜਾ ਖਾ ਸਕਦੇ ਹੋ, ਪੀ ਸਕਦੇ ਹੋ। ਬ੍ਰੇਕਫਾਸਟ, ਲੰਚ, ਡਿਨਰ ਸਭ ਕੁਝ ਅਵੇਲੇਬਲ ਹੈ। ਸੋ ਅਸੀਂ ਵੀ ਹੁਣ ਗਲੂਕੋਜ਼ ਪੀਂਦੇ ਆ ਥੋੜਾ ਜਿਹਾ ਪਾ ਕੇ। ਇੱਕ ਚੀਜ਼ ਹੋਰ ਦਿਖਾਉਂਦੇ ਆ, ਇੱਥੇ ਹਰ ਚੀਜ਼ 'ਚ ਜਿਹੜੀ ਹਵਾ ਭਰ ਜਾਂਦੀ, ਜਿਵੇਂ ਪੈਕਟ ਵਗੈਰਾ ਹੁੰਦੇ ਨੇ। ਆਹ ਦੇਖੋ ਕਿੰਨੇ ਫੁੱਲੇ ਹੋਏ ਨੇ, ਆਹ ਦੇਖੋ ਕਿਵੇਂ ਭਰ ਗਏ ਨੇ ਹਨਾ। ਤੇ ਆਹ ਤੇ ਛੱਡੋ, ਮੈਂ ਥੱਲੋਂ ਦੀ ਨਾ ਨਿੰਬੂ ਦੀਆਂ ਪੁੜੀਆਂ ਲਿਆਇਆ ਸੀ, ਆਹ ਦੇਖੋ ਇਹ ਵੀ ਭਰ ਗਈਆਂ ਪੂਰੀਆਂ ਹਵਾ ਨਾਲ। ਲੈ ਲਓ, ਥਕਾਵਟ ਨਹੀਂ ਹੁੰਦੀ, ਹੋਰ ਤੇ ਕੁਛ ਨਹੀਂ। ਤੇ ਇਹ ਗਲੂਕੋਜ਼ ਆਪਾਂ ਲਿਆਏ ਸੀ ਫਲੇਵਰ ਵਾਲਾ, ਤੇ ਇਹ ਚੋਕਲੇਟ ਵਗੈਰਾ ਜਿਹੜੀਆਂ ਨੇ, ਬਦਾਮ ਕਾਜੂ ਨੇ, ਇਹ ਸਾਰੇ ਜਿਹੜੇ ਨੇ ਅਸੀਂ ਕਿਸ਼ਮਿਸ਼ ਵਗੈਰਾ ਹੁਣ ਛੋਟੇ ਬੈਗ 'ਚ ਪਾ ਲਾਂਗੇ ਤੇ ਅਸੀਂ ਖਾਂਦੇ ਜਾਵਾਂਗੇ। ਇਹ ਬਹੁਤ ਐਨਰਜੀ ਦਿੰਦੇ ਨੇ ਤੇ ਥੋੜਾ ਥੋੜਾ ਸਮਾਨ ਜਿਹੜਾ ਹੈ ਨਾ ਆਪਾਂ ਨੂੰ ਨਾਲ ਦੀ ਨਾਲ ਖਾਂਦੇ ਰਹਿਣਾ ਚਾਹੀਦਾ, ਫਿਰ ਐਨਰਜੀ ਡਾਊਨ ਨਹੀਂ ਹੁੰਦੀ। ਤੇ ਕੋਲਡ ਡਰਿੰਕ ਵਗੈਰਾ ਜਾਂ ਜਿਹੜਾ ਪਾਣੀ ਹੈ, ਦੋ ਦੋ ਘੁੱਟ ਅਸੀਂ ਪੀਂਦੇ ਰਹਿਣਾ ਚਾਹੀਦਾ ਤੇ ਹੌਲੀ ਹੌਲੀ ਚੱਲਦੇ ਰਹੋ। ਇਹਨਾਂ ਗੱਲਾਂ ਦਾ ਧਿਆਨ ਰੱਖੋ, ਕਦਮ ਜਿਹੜੇ ਨੇ ਉਹ ਛੋਟੇ ਰੱਖੋ, ਭੱਜਾ ਦੌੜੀ ਨਾ ਕਰੋ, ਫਿਰ ਥਕਾਵਟ ਮਹਿਸੂਸ ਨਹੀਂ ਹੁੰਦੀ। ਤੇ ਭਾਈ ਸਾਹਿਬ ਬੈਠੇ ਨੇ, ਹੁਣ ਚੱਲਦੇ ਆ। ਹੁਣੇ ਚੜ੍ਹਾਈ ਹੈ ਜੀ ਇੱਕਦਮ ਸਿੱਧੀ, ਸੋ ਕਦਮ ਛੋਟੇ ਛੋਟੇ ਰੱਖੋ, ਥਕਾਵਟ ਨਹੀਂ ਹੋਣੇਗੀ। ਜੇ ਵੱਡੇ ਕਦਮ ਰੱਖਾਂਗੇ ਤੇ ਬਹੁਤ ਜ਼ਿਆਦਾ ਥਕਾਵਟ ਹੋਏਗੀ। ਹੌਲੀ ਹੌਲੀ ਚੱਲਦੇ ਜਾਓ, ਕਾਹਲੀ ਨਾ ਕਰੋ। ਸੋ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਇੱਥੇ। ਤਕਰੀਬਨ ਆਏ ਅਸੀਂ ਡੇਢ ਘੰਟਾ ਆ ਗਏ ਆ, ਮੰਨ ਲਓ 4 4.5 ਕਿਲੋਮੀਟਰ ਆ ਗਏ ਹੁਣ ਤੱਕ ਅਸੀਂ। ਤੇ ਸਾਡੇ ਪਿੱਛੇ ਝਰਨਾ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ, ਉਹ ਦੇਖੋ ਸਾਹਮਣੇ ਕਿਆ ਬਿਊਟੀ ਆ।
ਗਲਤ ਗੱਲ ਹੈ, ਗਲਤ।
ਆ ਗਏ ਪਟਿਆਲੇ ਦੇ।
ਬਿਲਕੁਲ ਗਲਤ ਗੱਲ।
ਆ ਗਏ ਪਟਿਆਲੇ ਦੇ।
ਬਿਲਕੁਲ ਗਲਤ ਗੱਲ। ਵਾਹਿਗੁਰੂ ਜੀ ਕੀ ਫਤਿਹ। ਹੈਲੋ। ਲੋ ਜੀ, ਮੈਡੀਕਲ ਕੈਂਪ ਵੀ ਹੈਗਾ ਜੀ ਇੱਥੇ, ਪਰ ਉੱਪਰ ਵਾਲੇ ਰਸਤੇ ਜਾ, ਕਿਉਂਕਿ ਦੋ ਰਸਤੇ ਜਾਂਦੇ ਨੇ ਅੱਗੋਂ। ਇੱਕ ਨੇ ਨਦੀ 'ਚ ਹੋ ਕੇ ਜਾਂਦਾ ਥੱਲੋਂ, ਇੱਕ ਨਵਾਂ ਪੁਲ ਬਣ ਗਿਆ ਉੱਥੋਂ ਜਾਂਦਾ। ਇਹ ਪਲ ਲਿਖਿਆ ਨਾ ਜੋ ਨਏ ਪਲ ਕੇ ਪਾਸ, ਇਹਦਾ ਮਤਲਬ ਹੈ ਨਏ ਪੁਲ ਦੇ ਕੋਲ। ਹਾਂਜੀ, ਤਾਂ ਤਕਰੀਬਨ ਹੋ ਗਏ 2.5 ਘੰਟੇ ਸਾਨੂੰ ਚੱਲਦਿਆਂ, ਤੇ ਆਪਾਂ 5 ਤੋਂ 6 ਕਿਲੋਮੀਟਰ ਆ ਗਏ ਆ। ਪੁਲ ਜਿਹੜਾ 1.5 ਕਿਲੋਮੀਟਰ ਰਹਿ ਗਿਆ, ਅੱਧਾ ਘੰਟਾ ਹੋਰ ਲੱਗਣਾ ਸਾਰਾ। ਉਸ ਤੋਂ ਬਾਅਦ ਅਸੀਂ ਪੁਲ ਕੋਲ ਪਹੁੰਚ ਜਾਵਾਂਗੇ। ਰਸਤੇ ਵਿੱਚ ਵੀ ਥੋੜੇ ਬਹੁਤੇ ਖੱਚਰ ਮਿਲ ਜਾਂਦੇ ਨੇ, ਜੇ ਕਿਸੇ ਨੂੰ ਕੋਈ ਦਿੱਕਤ ਹੋ ਰਹੀ ਹੋਏ ਤੇ ਰਸਤੇ 'ਚੋਂ ਵੀ ਆਪਣਾ ਖੱਚਰ ਤੇ ਜਾ ਸਕਦਾ। ਕੋਸ਼ਿਸ਼ ਕਰੋ ਕਿ ਕਦਮ ਛੋਟੇ ਛੋਟੇ ਰੱਖੋ, ਕਦਮ ਛੋਟੇ ਛੋਟੇ ਰੱਖੋ, ਹਫੜਾ ਦਫੜੀ ਨਾ ਕਰੋ। ਗਲੂਕੋਜ਼ ਜਾਂ ਟੌਫੀਆਂ ਜਾਂ ਚੋਕਲੇਟ ਜਾਂ ਪਾਣੀ ਥੋੜੀ ਥੋੜੀ ਦੇਰ ਬਾਅਦ ਆਪਣਾ ਲੈਂਦੇ ਰਹੋ, ਤਾਂ ਜੋ ਕੋਈ ਦਿੱਕਤ ਨਾ ਹੋਏ, ਆਪਣੀ ਐਨਰਜੀ ਡਾਊਨ ਨਾ ਹੋਏ। ਡਰਾਈ ਫਰੂਟ ਆਪਣੇ ਨਾਲ ਜ਼ਰੂਰ ਰੱਖੋ, ਡਰਾਈ ਫਰੂਟ ਦਾ ਬਹੁਤ ਜ਼ਿਆਦਾ ਫਾਇਦਾ ਹੈ, ਤੁਹਾਡੀ ਜਿਹੜੀ ਐਨਰਜੀ ਹੈ ਉਹ ਡਾਊਨ ਨਹੀਂ ਹੋਣ ਦਿੰਦਾ, ਆਕਸੀਜਨ ਦਾ ਲੈਵਲ ਜਿਹੜਾ ਉਹ ਚੰਗਾ ਰੱਖਦਾ। ਤੇ ਇਸ ਤਰ੍ਹਾਂ ਜਿਹੜਾ ਆਪਣਾ ਹੌਲੀ ਹੌਲੀ ਚੱਲਦੇ ਰਹੋ। ਜਿਹੜਾ ਪਹਿਲੇ ਦਿਨ ਦਾ ਸਫ਼ਰ ਹੈ ਨਾ, ਉਹ ਸਿਰਫ ਔਰ ਸਿਰਫ 4 ਤੋਂ 5 ਘੰਟਿਆਂ ਦਾ। ਤੇ ਤੁਸੀਂ ਅਗਰ ਸਵੇਰੇ 8 ਵਜੇ ਨਿਕਲਦੇ ਹੋ, ਘੰਟਾ ਡੇਢ ਵਿੱਚ ਰੁਕਦੇ ਵੀ ਹੋ, ਤਾਂ ਵੀ ਤੁਸੀਂ ਆਰਾਮ ਨਾਲ ਨਾ ਜਿਹੜਾ 3 ਤੋਂ 4 ਵਜੇ ਤੱਕ ਪਹੁੰਚ ਸਕਦੇ ਹੋ। ਤੇ ਕੋਈ ਦਿੱਕਤ ਵਾਲੀ ਗੱਲ ਹੈ ਕੋਈ ਨਹੀਂ, ਇਲਾਕਾ ਬਹੁਤ ਵਧੀਆ। ਤੇ ਰਸਤੇ ਵਿੱਚ ਦੁਕਾਨਾਂ ਵਗੈਰਾ ਆਉਂਦੀਆਂ ਰਹਿੰਦੀਆਂ, ਆਪਣਾ ਸਮਾਨ ਤੁਸੀਂ ਜਿਹੜਾ ਲੈ ਸਕਦੇ ਹੋ। ਬੱਚਿਆਂ ਵਾਸਤੇ ਜਿਹੜਾ ਇਹ ਕਾਂਡੀ ਬਣੀ ਹੈ, ਇਹਦੇ ਤੇ ਜਿਹੜਾ ਬੱਚੇ ਤੁਹਾਡੇ ਜਾਂ ਬੈਗ ਜਿਹੜਾ ਉਹ ਲਿਜਾ ਸਕਦੇ ਹੋ। ਸੋ ਕੁਝ ਇਸ ਤਰ੍ਹਾਂ ਦਾ ਮਾਹੌਲ ਹੈ, ਸਭ ਨੂੰ ਲੱਗ ਰਹੀ ਗਰਮੀ। ਤੇ ਇੱਥੋਂ ਦੋ ਰਸਤੇ ਨੇ, ਇੱਕ ਜਾਂਦਾ ਥੱਲੇ ਨਦੀ ਵੱਲ, ਇੱਕ ਉੱਪਰ। ਲੋ ਜੀ, ਅਸੀਂ ਤਕਰੀਬਨ ਔਰ ਤਕਰੀਬਨ 2.25 ਘੰਟੇ ਹੀ ਲਾਏ ਨੇ, ਬਸ 2.25 ਤੋਂ 2.5 ਘੰਟੇ ਲੱਗੇ ਨੇ ਤੇ ਅਸੀਂ ਬੁੰਡਿਆਰ ਪਹੁੰਚ ਗਏ ਆ। ਬੁੰਡਿਆਰ ਜਿਹੜਾ ਆ ਬਿਲਕੁਲ ਨਦੀ ਦੇ ਕਿਨਾਰੇ ਤੇ ਆ। ਤੇ ਇੱਥੇ ਜਿਹੜੀ ਜਦੋਂ 2013 ਚ ਬਾੜ ਆਈ ਸੀ, ਉਹ ਸਾਰਾ ਪਿੰਡ ਹੀ ਰੁੜ ਗਿਆ ਸੀ ਤੇ ਲੋਕਾਂ ਨੇ ਫਿਰ ਥੱਲੋਂ ਦੀ ਉੱਤੇ ਨੂੰ ਘਰ ਬਣਾਏ ਸੀ। ਤੇ ਇੱਥੋਂ ਦਾ ਇੱਕ ਮੰਦਿਰ ਹੈ, ਦੇਖੋ ਇਹਨਾਂ ਦਾ ਪੁਰਾਣਾ ਕੋਈ ਜਿਹੜੇ ਆ ਮੰਨਦੇ ਨੇ। ਤੇ ਇਹ ਮੰਦਿਰ ਵੀ ਜਿਹੜਾ ਹੁਣ ਹੀ ਓਪਨ ਹੋਏਗਾ, ਇਹ ਵੀ ਬੰਦ ਰਹਿੰਦਾ ਸਰਦੀਆਂ 'ਚ। ਤੇ ਇਹਦੀ ਵੀ ਓਪਨਿੰਗ ਕਰਨਗੇ ਥੱਲੇ ਜਿਹੜਾ ਪੁਲਨਾ ਵਿਲੇਜ ਵਾਲੇ ਨੇ ਜਾਂ ਬੁੰਡਿਆਰ ਵਾਲੇ ਨੇ ਰਲ ਕੇ ਕਰਦੇ ਨੇ।
ਅੱਛਾ, ਇਹ ਵੀ ਚੱਕਰ ਹੈ। ਇਹ ਕਿਉਂ ਬੰਦ ਰੱਖਦੇ ਨੇ? ਇੱਥੇ ਰਹਿੰਦਾ ਨਹੀਂ ਕੋਈ?
ਪਤਾ ਨਹੀਂ। ਦਰਖਤ ਦੇਖੋ ਕਿੰਨਾ ਘੈਂਟ ਹੈ, ਐਨ ਕ੍ਰਿਸਮਸ ਟਰੀ ਵਰਗਾ। ਅਖਰੋਟ ਦੇ ਪੇਡੇ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਸਾਰੇ ਅਖਰੋਟ ਦੇ ਪੇਡੇ ਨੇ, ਹਲੇ ਅਖਰੋਟ ਆਏ ਨਹੀਂ ਇਹਨਾਂ ਤੇ।
ਦੇਖੋ ਪਾਣੀ ਉਹ ਉਧਰੋਂ ਵੀ ਆਇਆ ਪੂਰਾ ਸਪੀਡਾਂ ਨਾਲ, ਉਹ ਪੁਲ ਵਾਲੇ ਪਾਸੋਂ ਉੱਪਰੋਂ ਦੀ, ਹੇਮਕੁੰਟ ਸਾਹਿਬ ਵਾਲੇ ਪਾਸੋਂ, ਤੇ ਪਾਣੀ ਆਇਆ ਉਧਰੋਂ ਵੀ। ਹਾਲਾਂਕਿ ਹੁਣ ਤੁਸੀਂ ਦੇਖ ਸਕਦੇ ਹੋ ਬਹੁਤ ਥੋੜਾ ਥੋੜਾ ਪਾਣੀ ਚੱਲ ਰਿਹਾ। ਉਹ ਦੇਖੋ ਕਿੰਨਾ ਕੁ ਪਾਣੀ ਆ ਉਧਰ, ਤੇ ਇੱਧਰ ਵੀ ਦੇਖ ਲਓ। ਤੇ ਹੁਣ ਇੰਨਾ ਪਾਣੀ ਹੋ ਹੀ ਨਹੀਂ ਸਕਦਾ ਜਿੰਨਾ ਚੌੜਾ ਇਹ ਕਰਤਾ ਇੱਥੋਂ। ਮਤਲਬ ਪਾਣੀ ਨੇ ਆਹ ਦੇਖੋ ਕਿੱਥੋਂ ਤੱਕ ਮਿੱਟੀ ਪੱਟਤੀ ਸੀ, ਬਹੁਤ ਜ਼ਿਆਦਾ ਜਾੜਾ ਆਇਆ। ਇੱਥੇ ਇੱਕ ਪਿੰਡ ਹੁੰਦਾ ਸੀਗਾ ਬੁਨਿਆਰ ਥੱਲੇ, ਤੇ ਉਹ ਸਾਰਾ ਪਿੰਡ ਉੱਜੜ ਗਿਆ ਸੀਗਾ। ਫਿਰ ਲੋਕਾਂ ਨੇ ਉੱਪਰ ਨੂੰ ਮਕਾਨ ਪਾਏ ਨੇ, ਕੁਝ ਕੁਝ ਮਾਈਗ੍ਰੇਟ ਹੋ ਕੇ ਕਿਤੇ ਹੋਰ ਚਲੇ ਗਏ, ਤੇ ਸੋ ਉਹਨਾਂ ਨਾਲ ਬਹੁਤ ਧੱਕਾ ਹੋਇਆ ਇੱਕ ਕਿਸਮ ਦਾ ਨਾ, ਪਰ ਇਹ ਤੇ ਕੁਦਰਤ ਨੇ ਕਰਿਆ, ਕਿਸੇ ਦਾ ਕੀ ਜ਼ੋਰ ਹੈ। ਤੇ ਸੋ ਕੁਛ ਇਸ ਤਰ੍ਹਾਂ ਦਾ ਨਜ਼ਾਰਾ ਇੱਥੇ। ਵਾਹ ਵਾਹ ਜੀ ਵਾਹ, ਕਿਆ ਖੂਬਸੂਰਤ ਨਜ਼ਾਰਾ ਹੈ, ਦੇਖੋ ਪ੍ਰਕਿਰਤੀ ਦਾ ਆਨੰਦ। ਵਾਹ ਜੀ ਵਾਹ, ਵਾਹ ਜੀ ਵਾਹ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣਨ ਨਾ ਵਾਹ ਜੀ ਵਾਹ। ਤਾਂ ਇਹ ਰਸਤਾ ਬਣਿਆ ਇੱਥੋਂ ਦੀ ਛੋਟਾ ਜਿਹਾ। ਉਹ ਉੱਧਰ ਜਾਣਾ ਆਪਾਂ ਨੇ ਉੱਪਰ ਨਾ, ਉਹ ਸਾਹਮਣੇ ਜਾਣਾ। ਤੇ ਕਈ ਸਿੱਧੀ ਚੜ੍ਹਾਈ ਆ ਇਹ 2 ਕਿਲੋਮੀਟਰ। ਸੋ ਹੌਸਲਾ ਚਾਹੀਦਾ, ਦਿੱਕਤ ਕੋਈ ਨਹੀਂ। ਜਿਹੜੇ ਪੁਲ ਤੋਂ ਆ ਰਹੇ ਨੇ ਉਹ ਇਧਰੋਂ ਆ ਰਹੇ ਨੇ, ਅਸੀਂ ਥੋੜਾ ਜਿਹਾ ਥੱਲੋਂ ਆਏ ਐਵੇਂ ਇਸ ਰਾਹ ਤੋਂ।
ਹਾਂਜੀ, ਤਾਂ ਤਕਰੀਬਨ ਆ ਗਏ ਅਸੀਂ 11 ਕਿਲੋਮੀਟਰ ਦੇ ਲਗਭਗ। ਤੇ ਸੋ ਜਿਹੜੇ ਆਪਣਾ ਢਾਬੇ ਤੋਂ ਆਪਾਂ ਨੇ ਪਰਾਂਠੇ ਖਾਧੇ ਮਤਲਬ ਪੁਲ ਦੇ ਕੋਲੋਂ, ਤੇ ਉੱਥੋਂ ਆ ਗਏ 2 ਤੋਂ 2.5 ਕਿਲੋਮੀਟਰ। ਤੇ ਇੱਥੇ ਤੁਹਾਨੂੰ ਇੱਕ ਕੰਮ ਦੀ ਚੀਜ਼ ਦਿਖਾਉਂਦੇ ਆ ਜੀ, ਉਹ ਸਾਹਮਣੇ ਦੇਖੋ। ਹਾਂਜੀ, ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਧੂਮੱਖੀਆਂ ਦੇ ਛੱਤੇ, ਤਕਰੀਬਨ 7-8 ਛੱਤੇ ਨੇ ਤੇ ਬਹੁਤ ਹੀ ਪੁਰਾਣੇ ਛੱਤੇ ਨੇ।
ਦੁਬਾਰਾ ਲੱਗ ਜਾਂਦੇ ਨੇ, ਤੋੜਦੇ ਨੇ ਉਹਨਾਂ ਨੂੰ।
ਮੰਨ ਲਓ 16-17 ਸਾਲ ਤੇ ਹੋ ਗਏ ਸਾਨੂੰ ਦੇਖਦਿਆਂ, ਤੇ ਉਸ ਤੋਂ ਪਹਿਲਾਂ ਦੇ ਨੇ ਆ।
ਚੜ ਨਹੀਂ ਸਕਦੇ ਮੈਂ ਟੁੱਟੇ ਦੇਖੇ ਨੇ ਕਈ ਵਾਰੀ, ਦੁਬਾਰਾ ਲੱਗਦੇ ਨੇ ਹਰ ਵਾਰੀ।
ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਂ ਹੈ?
ਐਨ ਢੋਲੇ ਦੀਆਂ ਲਾਉਂਦੀ। ਉਧਰ ਗੱਲ ਕਰ।
ਨਿਮਰਤ।
ਸਿਮਰਤ, ਕਿੱਥੋਂ ਆਏ ਹੋ?
ਰਾਇਪੁਰ ਨਹੀਂ, ਰਾਇਪੁਰ।
ਰਾਏਪੁਰ? ਇਹ ਕਿੱਥੇ ਪੈਂਦਾ?
ਛੱਤੀਸਗੜ੍ਹ।
ਆਹੋ, ਇੰਨੀ ਦੂਰੋਂ ਆਏ ਹੋ ਤੁਸੀਂ। ਪੰਜਾਬੀ ਵਧੀਆ ਬੋਲਦੀ ਹੈ। ਚਾਕਲੇਟ ਲੈ ਲੈ, ਪਰ ਫਿਸ ਗਈ ਚਾਕਲੇਟ। ਠੀਕ ਹੈ ਜੀ, ਬਾਏ।
ਬਰਫ਼ 'ਚ ਧਰ ਕੇ ਖਾਣੀ ਪੈਣੀ ਹੈ।
ਲੋ ਜੀ, ਆ ਝਰਨਾ ਦੇਖੋ ਤੁਸੀਂ, ਬਾ ਕਮਾਲ।
ਉਹ ਤੇ ਹਰਿਦੁਆਰ ਬੋਲਦੇ 20 ਕਿਲੋਮੀਟਰ ਹੋ ਗਿਆ।
ਕਿੱਥੋਂ ਆ ਰਿਹਾ ਪਾਣੀ? ਥੱਲੋਂ ਦੀ ਆ ਰਿਹਾ। ਪਰ ਇਹ ਕੋਈ ਪਹਿਲੇ ਸਾਲ ਦਾ ਨਹੀਂ ਹੈ ਮੈਨੂੰ ਲੱਗਦਾ। ਦੇਖੋ, 27ਵੀਂ ਯਾਤਰਾ 1996 ਤੋਂ 22 ਔਰ 2023 ਦੇ ਵਿੱਚ ਸੀਗੀ ਭਾਜੀ ਦੀ 28ਵੀਂ ਯਾਤਰਾ, ਤੇ ਕਮਾਲ ਕਰਤੀ ਨਾ। ਤਕਰੀਬਨ 5 ਘੰਟੇ ਚੱਲਣ ਤੋਂ ਬਾਅਦ ਆਪਾਂ ਜਿਹੜੇ ਆ ਹੈਲੀਪੈਡ ਤੇ ਪਹੁੰਚ ਗਏ ਆ। ਤੇ ਹੈਲੀਪੈਡ ਤੋਂ ਸਿਰਫ ਅੱਧਾ ਕੁ ਕਿਲੋਮੀਟਰ ਦਾ ਰਸਤਾ ਹੈ, ਉਹ ਵੀ ਥੋੜਾ ਪਲੇਨ ਹੈ, ਥੋੜੀ ਬਹੁਤੀ ਚੜ੍ਹਾਈ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਵਿਊ ਬਹੁਤ ਹੀ ਖਤਰਨਾਕ ਹੈ, ਪੂਰੀ ਵੈਲੀ ਆ। ਦੇਖੋ, ਜਿਹੜਾ ਉਹ ਸਾਹਮਣੇ ਵਾਲਾ ਉਹ ਰਸਤਾ ਹੈ ਨਾ, ਉਹ ਪਹਾੜ ਹੈ। ਸਵੇਰੇ ਉੱਧਰ ਨੂੰ ਜਾਣਾ ਹੈ ਹੇਮਕੁੰਟ ਸਾਹਿਬ, ਕਿਉਂਕਿ ਉਹ ਜਿਹੜੇ ਆਹ ਦਰਖਤ ਦਿਖ ਰਹੇ ਨੇ ਸਾਹਮਣੇ, ਇਹਦੇ ਪਿੱਛੇ ਹੈ Gurudwara ਗੋਬਿੰਦ ਧਾਮ ਘਾਂਗਰੀਆ, ਤੇ ਉੱਥੇ ਤੇ ਤੁਹਾਨੂੰ ਲੈ ਕੇ ਜਾਵਾਂਗੇ, ਕਿਉਂਕਿ ਰਾਤ ਜਿਹੜੀ ਹੈ ਸਟੇ ਉੱਥੇ ਹੀ ਹੋਣੀ ਹੈ। ਟਾਈਮ 5 ਵਜੇ ਤੋਂ ਥੋੜਾ ਜਿਹਾ ਉੱਪਰ ਹੋ ਗਿਆ, ਮਾਫ ਕਰਨਾ, ਟਾਈਮ 3 ਵਜੇ ਤੋਂ ਥੋੜਾ ਉੱਪਰ ਹੋ ਗਿਆ। 10 ਵਜੇ ਚੱਲੇ ਸੀਗੇ, 5 ਘੰਟੇ ਲਾ ਤੇ ਆਪਾਂ ਨੇ, ਜਿਹਦੇ 'ਚ 1 ਘੰਟਾ ਅਸੀਂ ਰੁਕੇ ਵੀ ਹੋਵਾਂਗੇ। ਹਾਂਜੀ, ਬਰਫ਼ ਦੇਖੋ, ਆਹ ਦੇਖੋ ਗਲੇਸ਼ੀਅਰ ਹੈਗੇ ਨੇ, ਇਹ ਹਰ ਸਾਲ ਆਉਂਦੇ ਨੇ ਜੀ, ਹਰ ਸਾਲ ਉੱਪਰੋਂ ਦੀ, ਤੇ ਹਰ ਸਾਲ ਜਿਹੜੇ ਆ ਪਿਘਲ ਜਾਂਦੇ ਨੇ। ਕਿਆ ਬਾਤ ਆ। ਇਹ ਆ ਸਾਹਮਣੇ ਹੈਲੀਪੈਡ। ਸੋ ਹਲੇ ਜਿਹੜੀ ਸਰਵਿਸ ਹਾਲੇ ਚਾਲੂ ਨਹੀਂ ਹੋਈ, ਇਸ ਕਰਕੇ ਜਿਹੜਾ ਇੱਥੇ ਹਲੇ ਰੋਲਾ ਰੱਪਾ ਹੈ ਨਹੀਂ। ਇੱਕ ਦੋ ਦਿਨ ਤੱਕ ਹੈਲੀਕਾਪਟਰ ਦੀ ਜਿਹੜੀ ਸਰਵਿਸ ਆ ਉਹ ਸ਼ੁਰੂ ਹੋ ਜਾਏਗੀ। ਦੇਖੋ, ਇੱਥੇ ਵੀ ਡੰਗਰ ਹੈਗੇ ਨੇ, ਕਮਾਲ ਦੀ ਗੱਲ ਤੇ ਹੈ, ਅਸੀਂ ਮਸਾਂ ਪਹੁੰਚੇ ਹਾਂ। ਉਹ ਸਾਹਮਣੇ ਫੌਜੀਆਂ ਦੇ ਕੈਂਪ ਨੇ, ਜਿਹੜੇ ਕਿ ਇਹ ਆਪਣੀ ਸਿਕਿਉਰਿਟੀ ਵਾਸਤੇ ਇੱਥੇ ਸ਼ਾਇਦ ਪਰਮਾਨੈਂਟ ਹੀ ਰਹਿੰਦੇ ਨੇ ਇਹ। ਤੇ ਦੋ ਹੈਲੀਪੈਡ ਬਣੇ ਹੋਏ ਨੇ।
ਉਹ ਬੈਠੇ ਨੇ। ਇਹ ਬੀਬੀਆਂ ਆਏ ਸੀ ਮੋਟਰਸਾਈਕਲ ਤੇ, ਇਹ ਮੋਟਰਸਾਈਕਲ ਤੇ ਆਏ ਸੀਗੇ, ਕਮਾਲ ਕਰ ਗਏ। ਰੁਕਦੇ ਰੁਕਦੇ ਆਏ ਆ ਵਿੱਚ, ਅਗਰ ਲਗਾਤਾਰ ਚੱਲੀਏ ਤਾਂ 4.5 ਘੰਟੇ ਲੱਗਦੇ ਨੇ। ਅਸੀਂ ਥੋੜਾ ਰੁਕਦੇ ਆਏ ਆ, ਜਿੰਨਾ ਕੁ ਰੁਕ ਸਕਦੇ ਹੋ ਉਹ ਤੁਹਾਡੀ ਮਰਜ਼ੀ ਹੈ, 4.5 ਘੰਟੇ ਤੇ ਚੱਲਣਾ ਹੀ ਪੈਣਾ। ਤੇ ਸੋ ਇੱਥੋਂ ਦਾ ਮਾਹੌਲ ਇਸ ਤਰ੍ਹਾਂ ਦਾ। ਵਾਪਸੀ ਟਾਈਮ ਘੋੜੇ ਖੱਚਰ ਇੱਥੋਂ ਮਿਲ ਜਾਂਦੇ ਨੇ, ਸ਼ੈੱਡ ਬਣਿਆ ਹੋਇਆ। ਹਾਂਜੀ, ਤੇ ਇਹ ਆ ਜੀ Gurudwara ਗੋਬਿੰਦ ਧਾਮ ਦਾ ਬਾਜ਼ਾਰ। ਇੱਥੇ ਸਾਰਾ ਕੁਝ ਮਿਲ ਜਾਏਗਾ। ਕੈਮਿਸਟ ਦੀ ਦੁਕਾਨ ਹੈਗੀ, ਹੋਟਲ ਹੈਗੇ ਇੱਥੇ, ਹੋਟਲ ਮਹਾਲਕਸ਼ਮੀ ਐਂਡ ਰੈਸਟੋਰੈਂਟ। ਅੱਗੇ ਦੇਖੋ ਤੁਸੀਂ, ਵਾਹ ਜੀ ਵਾਹ, ਸਾਰਾ ਸਮਾਨ ਤੁਹਾਨੂੰ ਇੱਥੇ ਮਿਲ ਜਾਏਗਾ। ਜਿਵੇਂ ਛੋਟੇ ਮੋਟੇ ਜੈਕਟ ਵਗੈਰਾ ਚਾਹੀਦੀ, ਰੈਂਟ ਤੇ ਮਿਲ ਜਾਂਦੀ ਹੈ। ਪਜਾਮੇ ਪਜੂਮੇ ਖਰੀਦਣੇ ਨੇ, ਬਰਸਾਤੀਆਂ ਲੈਣੀਆਂ, ਚੱਪਲ ਚੁੱਪਲ ਕੁਝ ਵੀ ਚਾਹੀਦਾ, ਸਭ ਕੁਝ ਹੈਗਾ। ਇੱਕ ਤੋਂ ਇੱਕ ਹੋਟਲ ਬਣੇ ਹੋਏ ਨੇ ਇੱਥੇ। ਇਹ ਦੇਖੋ ਜੀ, ਕੋਈ ਕਹਿ ਸਕਦਾ ਇੰਨੀ ਚੜ੍ਹਾਈ ਤੇ ਜਾ ਕੇ ਇੰਨਾ ਵਧੀਆ ਹੋਟਲ ਹੋਣਗੇ। ਬਾਕਮਾਲ ਹੈ ਯਾਰ, ਇਹਨਾਂ ਦੀ ਮਿਹਨਤ ਹੈ, ਬਹੁਤ ਖਰਚਾ ਆਉਂਦਾ। ਅਸੀਂ ਛੋਟਾ ਜਿਹਾ ਸਮਾਨ ਲਿਆਉਂਦੇ ਆ ਨਾ, ਉਹ ਵੀ 3 ਗੁਣਾ ਰੇਟ ਤੇ ਪੈਂਦਾ, ਪਰ ਇਹਨਾਂ ਨੇ ਇੰਨੇ ਇੰਨੇ ਵੱਡੇ ਜਿਹੜੇ ਆ ਹੋਟਲ ਖੜੇ ਕਰਤੇ ਨੇ। ਔਰ ਦੇਖੋ ਕਿੰਨਾ ਸਮਾਨ ਪਿਆ। ਇਹਨਾਂ ਨਾਲ ਰੇਟ ਕਰਕੇ ਆਪਣਾ ਸਮਾਨ ਲਓ, ਬਾਅਦ ਚੋਂ ਇਹਨਾਂ ਨਾਲ ਝਗੜਾ ਨਾ ਕਰਿਓ, ਆਪਣੀ ਉਹ ਬੇਇੱਜ਼ਤੀ ਹੁੰਦੀ ਹੈ ਫਿਰ ਇਸ ਕਰਕੇ, ਕਿਉਂਕਿ ਇੰਨੀ ਉੱਚੀ ਆ ਕੇ ਤੇ ਸਮਾਨ ਨੈਚੁਰਲ ਜਿਹੀ ਗੱਲ ਹੈ ਕਿ ਮਹਿੰਗਾ ਹੋਣਾ ਹੀ ਆ। ਸਮਾਨ ਸਾਰਾ ਮਿਲ ਜੇਗਾ ਤੁਹਾਨੂੰ, ਜੋ ਵੀ ਜ਼ਰੂਰੀ ਹੈ ਹਰ ਚੀਜ਼ ਮਿਲ ਜੇਗੀ। ਆਹ ਦੇਖੋ ਕੈਮਿਸਟ ਦੀਆਂ ਦੁਕਾਨਾਂ ਹੈਗੀਆਂ, ਦਵਾਈਆਂ ਲਓ। ਵੈਸੇ Gurudwara ਸਾਹਿਬ ਦੀ ਆਪਣੀ ਵੀ ਕੈਮਿਸਟ ਦੀ ਦੁਕਾਨ ਹੈਗੀ, ਉੱਥੇ ਤੇ ਤੁਹਾਨੂੰ ਸਮਾਨ ਮਿਲ ਹੀ ਜਾਏਗਾ। ਲੋ ਜੀ, ਆਪਾਂ ਹੁਣ ਪਹੁੰਚ ਗਏ ਹਾਂ Gurudwara ਸ਼੍ਰੀ ਗੋਬਿੰਦ ਧਾਮ ਤੇ ਤੁਹਾਨੂੰ ਵੀ ਦਰਸ਼ਨ ਕਰਾ ਦਿੰਨੇ ਆ। ਤੇ ਆਹ ਦੇਖੋ ਜੀ Gurudwara ਸ਼੍ਰੀ Hemkund ਸਾਹਿਬ ਗੋਬਿੰਦ ਧਾਮ। ਤਾਂ ਫਸਟ ਡੇ ਆ ਜੀ, ਇੱਥੇ ਜਿਹੜੀ ਆ ਪੂਰੀ ਤਿਆਰੀ ਕੀਤੀ ਗਈ ਆ। ਸੋ ਇੱਥੋਂ ਦਾ ਬਾਜ਼ਾਰ ਹੈ ਆਸ-ਪਾਸ, ਤੇ ਆਪਾਂ ਹੁਣ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ, ਫਿਰ ਅੱਗੇ ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਆ Gurudwara ਸਾਹਿਬ ਇੱਥੋਂ ਦਾ, ਦਰਬਾਰ ਸਾਹਿਬ ਇੱਧਰ ਆ, ਤੇ ਜਿਨ੍ਹਾਂ ਨੇ ਮੱਥਾ ਟੇਕਣਾ ਇੱਧਰ ਜਾ ਕੇ ਦਰਬਾਰ ਸਾਹਿਬ ਆਪਣਾ ਮੱਥਾ ਟੇਕ ਸਕਦੇ ਨੇ। ਪਹਿਲਾਂ ਉੱਧਰ ਚੱਲੀਏ। ਤੇ ਸਾਹਮਣੇ ਆ ਜੀ ਜਿੱਥੋਂ ਆਪਾਂ ਨੇ ਆਪਣੇ ਰੂਮ ਵਗੈਰਾ ਲੈਣਾ ਜਾਂ ਆਪਾਂ ਨੂੰ ਬੈੱਡ ਮਿਲਣਾ, ਇਹ ਲਾਈਨ ਲੱਗੀ ਆ ਇੱਥੇ, ਤੇ ਨਾਲ ਹੀ ਡਿਸਪੈਂਸਰੀ ਬਣੀ ਹੋਈ ਆ। ਸੋ ਆਪਾਂ ਹੁਣ ਰੂਮ ਵਗੈਰਾ ਲੈਂਦੇ ਆ, ਫਿਰ ਦੇਖਦੇ ਆ ਜੀ। ਸੋ ਇੱਥੇ ਲਾਈਨਾਂ 'ਚ ਲੱਗਣਾ ਪੈਣਾ। ਮੇਰੀ ਵੀ ਕਰੋ, ਮੇਰੀ ਵੀ ਕਰ ਦਿਓ, ਮੇਰੀ ਵੀ ਇੱਥੇ ਕਰੋ, ਮੇਰੀ ਕਰੋ। ਸ਼ਾਬਾਸ਼, ਸ਼ਾਬਾਸ਼। ਇਹ ਤੇ ਬੜੀ ਸਿਆਣੀ ਹੈ। ਕਰਦੇ ਚੰਗੀ ਤਰ੍ਹਾਂ ਕਰਦੇ। ਹਾਂ, ਹੈਂ। ਅੱਜ ਚੱਲ ਰਹੇ ਨੇ ਜੀ ਪਕੌੜੇ ਪੂਰੇ ਖੁੱਲੇ ਧੜਾਕੇ ਨਾਲ, ਮਕਰੋਨੀ, ਦੁੱਧ।
ਆਹ ਦੇਖੋ, ਵਾਹ ਜੀ ਵਾਹ, ਧੰਨਵਾਦ ਜੀ। ਆਹ ਦੁੱਧ ਚੱਲ ਰਿਹਾ ਇੱਧਰ, ਮਕਰੋਨੀ ਚੱਲ ਰਹੀ ਹੈ, ਚਾਹ ਚੱਲ ਰਹੀ ਹੈ, ਲੰਗਰ ਚੱਲ ਰਿਹਾ। ਸੋ ਪਹਿਲਾ ਦਿਨ ਹੈ, ਇਸ ਕਰਕੇ ਪੂਰੀ ਸੇਵਾ ਚੱਲ ਰਹੀ ਹੈ। ਆਹ ਦੇਖੋ, ਖਾ ਖਾ ਕੇ ਅੱਕ ਗਏ ਮੈਨੂੰ ਲੱਗਦਾ, ਹੋਰ ਤੇ ਨਹੀਂ ਖਾਦੇ ਜਾਂਦੇ ਹਨਾ, ਛੱਡਣੇ ਪੈਣੇ ਵਿੱਚ ਹਨਾ। ਤੇ ਆਹ ਹੈ ਜੀ ਦਰਖਤ। ਸਾਧ ਸੰਗਤ ਜੀ, ਇਹ ਉਹ ਦਰਖਤ ਹੈ ਜਿਸ ਦੇ ਬਾਬਾ ਮੋਦਨ ਸਿੰਘ ਜੀ ਰਿਹਾਇਸ਼ ਸੀ, ਜਿਨ੍ਹਾਂ ਦੇ ਦੁਸ਼ਟ ਦਮਨ ਗੁਰੂ ਗੋਬਿੰਦ ਸਿੰਘ ਜੀ ਤੇ ਤਪ ਤਾਂ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਖੋਜ ਕੀਤੀ।